ਮੈਂ ਆ ਚੁੱਕਿਆ ਜੀ ਪੰਜਾਬ ਦੇ ਸੋਹਣੇ ਪਿੰਡਾਂ ਦੇ ਵਿੱਚੋਂ ਪਿੰਡ ਚਕਰ ਦੇ ਵਿੱਚ। ਤੇ ਜੇ ਤੁਸੀਂ ਵੀ ਚਕਰ ਪਿੰਡ ਦੇ ਬਾਰੇ ਜਾਣਨਾ ਚਾਹੁੰਦੇ ਆ ਤੇ ਇਸ ਪਿੰਡ ਨੂੰ ਦੇਖਣਾ ਚਾਹੁੰਦੇ ਆ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਇਹਦੀ ਪੂਰੀ ਵੀਡੀਓ YouTube channel ਤੇ ਆਊਗੀ, ਜਿਹਦਾ ਨਾਮ ਆ SIRPHIRE MTW। ਤੇ ਸੋ ਦੇਖਿਓ ਮੇਰੇ ਨਾਲ ਨਾਲ ਤੁਸੀਂ ਇਸ ਪਿੰਡ ਦੀ ਖੂਬਸੂਰਤੀ ਤੇ ਇਸ ਪਿੰਡ ਦੇ ਬਾਰੇ ਜਾਣਿਓ ਵੀ ਕਿਵੇਂ ਇਸ ਪਿੰਡ ਨੇ ਆਪਣੇ ਆਪ ਨੂੰ ਡਿਵੈਲਪਮੈਂਟ ਕੀਤਾ ਤੇ ਕਿਵੇਂ ਇਹ ਪਿੰਡ ਚਰਚਾ ਦਾ ਵਿਸ਼ਾ ਬਣਿਆ ਰਿਹਾ। ਮੈਂ ਤੁਹਾਨੂੰ ਉਸ YouTube video ਤੇ ਸਾਰਾ ਕੁਝ ਦਿਖਾਊਂਗਾ ਕਿ ਕੀ ਕੁਝ ਇਸ ਪਿੰਡ ਦੇ ਵਿੱਚ ਬਣਿਆ ਹੋਇਆ ਵਾ, ਝੀਲਾਂ, ਪਾਰਕਾਂ, ਬਹੁਤ ਕੁਝ ਹੈ ਇਸ ਪਿੰਡ ਦੇ ਵਿੱਚ। ਉਹ ਤੁਹਾਨੂੰ ਸਾਰਾ YouTube channel ਤੇ ਦਿਖੂਗਾ। ਤੇ ਦੇਖ ਲਿਓ ਜੀ, ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ।
ਫੁੱਲ ਵੀਡੀਓ ਦਾ ਲਿੰਕ ਨੀਚੇ ਦੇ ਦਿੱਤਾ ਜਾਊਗਾ ਜੀ, ਤੁਸੀਂ ਉਸ ਤੇ ਕਲਿੱਕ ਕਰਕੇ ਵੀਡੀਓ ਨੂੰ ਦੇਖ ਸਕਦੇ ਆ।